ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ primed learn ਤੇ। ਪੇਸ਼ ਹਾਂ ਅਸੀਂ ਇੱਕ ਹੋਰ ਨਵੀਂ ਕਮਾਲ ਦੀ ਭਰਤੀ ਜਾਣਕਾਰੀ ਲੈ ਕੇ। ਜਿਵੇਂ ਤੁਹਾਨੂੰ ਪਤਾ ਹੈ, ਭਰਤੀ ਦਾ ਸਿਲਸਿਲਾ ਜਾਰੀ ਹੈ ਤੇ ਉਸ ਦੇ ਅਧੀਨ ਹੀ ਸੈਂਟਰ ਗੌਰਮੈਂਟ ਵੱਲੋਂ ਜਿਹੜੀ ਭਰਤੀ ਕੱਢ ਦਿੱਤੀ ਗਈ। ਸੈਂਟਰ ਗੌਰਮੈਂਟ ਵੱਲੋਂ Airport Authority of India Airport Authority of India ਵਿੱਚ ਜਿਹੜੀ ਉਹ ਭਰਤੀ ਕੱਢ ਦਿੱਤੀ ਗਈ ਹੈ। ਬਹੁਤ ਵੱਡੀ ਪਦਾਂ 'ਤੇ ਭਰਤੀ ਦੇ ਸਕਦੇ ਹੋ। ਏਅਰਪੋਰਟ ਅਥਾਰਟੀ ਆਫ ਇੰਡੀਆ ਵਿੱਚ ਜਿਹੜੇ ਤਿੰਨ ਸੌ ਨੌ ਪਦ ਆ, ਉਹਨਾਂ 'ਤੇ ਜਿਹੜੀ ਭਰਤੀ ਹੈ ਉਹ ਕੱਢ ਦਿੱਤੀ ਗਈ। ਤਿੰਨ ਸੌ ਨੌ ਪਦਾਂ 'ਤੇ ਭਰਤੀ ਕੱਢ ਦਿੱਤੀ ਗਈ ਹੈ। ਸਾਰਾ ਨੋਟੀਫਿਕੇਸ਼ਨ ਸਾਡੇ ਚੈਲ Telegram ਚੈਨਲ ਉੱਤੇ ਪਿਆ, ਤੁਸੀਂ ਸਾਡੇ Telegram ਚੈਨਲ ਉੱਤੇ ਜਾ ਕੇ ਡਿਟੇਲ ਨੋਟੀਫਿਕੇਸ਼ਨ ਪੜ੍ਹ ਸਕਦੇ ਹੋ, ਜਿਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦਿੱਤਾ। ਮੈਂ ਤੁਹਾਨੂੰ ਇਸ ਵੀਡੀਓ 'ਚ ਇਹ ਦੱਸਣਾ ਹੈ ਕਿ ਜਿਹੜੀ ਇਹ ਭਰਤੀ ਹੈ, ਭਰਤੀ ਦੇ ਫਾਰਮ ਫਿਲ ਸਟਾਰਟ ਹੋ ਚੁੱਕੇ ਨੇ ਜੀ। ਤੇ ਜੇਕਰ ਆਪਾਂ ਗੱਲ ਕਰੀਏ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ, ਐਜੂਕੇਸ਼ਨ ਕੁਆਲੀਫਿਕੇਸ਼ਨ ਜਾਂ ਤੁਹਾਡੇ ਕੋਲ B S C degree in science ਹੋਣੀ ਚਾਹੀਦੀ, ਬੀ ਐਸ ਸੀ ਇਨ ਸਾਇੰਸ ਹੋਣੀ ਚਾਹੀਦੀ ਤਿੰਨ ਸਾਲ, ਜਿਹਦੇ ਵਿੱਚ ਫਿਜ਼ਿਕਸ ਅਤੇ ਮੈਥਮੈਟਿਕਸ ਕੰਪਲਸਰੀ, ਜਾਂ ਤੁਹਾਡੇ ਕੋਲ ਬੀਟੈਕ ਹੋਵੇ ਜਿਹਦੇ ਕੋਲ ਤੁਹਾਡੇ ਮੈਥ ਅਤੇ ਜਿਹੜਾ ਫਿਜ਼ਿਕਸ ਹੈ ਉਹ ਸਬਜੈਕਟ ਕੰਪਲਸਰੀ ਨੇ। ਸੋ ਇਸ ਮੈਟਰ ਇਹ ਹੋ ਗਈ ਗ੍ਰੈਜੂਏਸ਼ਨ ਦੀ ਗੱਲ। ਜੇਕਰ ਬਾਰ੍ਹਵੀਂ ਦੀ ਗੱਲ ਕਰੀਏ, ਦਸ ਟਵੈਲਥ ਤੱਕ ਤੁਹਾਡੇ ਕੋਲ ਫਿਜ਼ਿਕਸ ਮੈਥ ਕੰਪਲਸਰੀ ਹੋਣਾ ਚਾਹੀਦਾ, ਬਾਰ੍ਹਵੀਂ ਵਿੱਚ ਸੱਠ ਪਰਸੈਂਟ ਨੰਬਰ ਤੁਹਾਡੇ ਆਉਣੇ ਚਾਹੀਦੇ ਨੇ, ਠੀਕ ਹੈ ਜੀ। ਉਦੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਉਧਰ ਮੈਂ ਦੱਸਦਾ ਏਜ ਲਿਮਿਟ, ਮਿਨੀਮਮ ਏਜ ਅਠਾਰਾਂ ਸਾਲ ਅਤੇ ਮੈਕਸੀਮਮ ਏਜ ਸਤਾਈ ਸਾਲ ਜਨਰਲ ਵਾਸਤੇ, ਅਤੇ ਐਜ਼ ਪਰ ਗੌਰਮੈਂਟ ਰੂਲਸ ਤੁਹਾਨੂੰ ਪਤਾ ਹੈ ਐਸ ਸੀ ਐਸ ਟੀ ਨੂੰ ਪੰਜ ਸਾਲ ਅਤੇ ਓ ਬੀ ਸੀ ਨੂੰ ਤਿੰਨ ਸਾਲ ਦਾ ਏਜ ਰਿਲੈਕਸੇਸ਼ਨ ਹਰੇਕ ਭਰਤੀ ਵਿੱਚ ਦਿੱਤਾ ਜਾਂਦਾ ਹੈ। ਉਦੋਂ ਬਾਅਦ 'ਚ ਜੇਕਰ ਆਪਾਂ ਗੱਲ ਕਰੀਏ ਔਨਲਾਈਨ ਡੇਟ ਦੀ, ਤੁਸੀਂ ਦੇਖ ਸਕਦੇ ਹੋ ਔਨਲਾਈਨ ਡੇਟ ਜਿਹੜੀ ਸਟਾਰਟ ਹੋ ਚੁੱਕੀ ਹੈ ਪੱਚੀ ਚਾਰ ਤੋਂ, ਜਿਹੜੇ ਫਾਰਮ ਸ਼ੁਰੂ ਹੋ ਚੁੱਕੇ ਨੇ ਅਤੇ ਚੌਵੀ ਪੰਜ ਚੌਵੀ ਮਈ ਦੋ ਹਜ਼ਾਰ ਪੱਚੀ ਇਹਦੀ ਆਖਰੀ ਤਰੀਕ ਹੈ, ਤੁਸੀਂ ਇਹ ਫਾਰਮ ਭਰ ਸਕਦੇ ਹੋ, ਠੀਕ ਹੈ ਜੀ। ਜਿਹੜੀ ਇਹ ਤਨਖਾਹ ਰਹਿਣ ਵਾਲੀ ਚਾਲੀ ਹਜ਼ਾਰ, ਥੋੜ੍ਹੀ ਦੱਸ ਦੇਣਾ, ਚਾਲੀ ਹਜ਼ਾਰ ਜਿਹੜੀ ਸਟਾਰਟਿੰਗ ਪੇ ਰਹਿਣ ਵਾਲੀ ਹੈ, ਚਾਲੀ ਹਜ਼ਾਰ ਚਾਲੀ ਹਜ਼ਾਰ ਜਿਹੜੀ ਇਹਦੀ ਸਟਾਰਟਿੰਗ ਪੇ ਰਹਿਣ ਵਾਲੀ, ਚਾਲੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਚਾਲੀ ਹਜ਼ਾਰ ਤੱਕ ਤੁਹਾਡੀ ਜਿਹੜੀ ਤਨਖਾਹ ਇਹ ਉਹ ਰਹਿਣ ਵਾਲੀ ਏ। ਸੋ ਤੁਹਾਨੂੰ ਮੈਂ ਦੱਸ ਦਿੱਤਾ ਜਿਹੜੀ ਇਹ ਭਰਤੀ ਆਈ ਏ ਤਿੰਨ ਸੌ ਨੌ ਪਦਾਂ ਉੱਤੇ ਆਈ ਏ। ਏਅਰ ਟ੍ਰੈਫਿਕ ਕੰਟਰੋਲ ਵਾਲੇ ਜਿਹੜੇ ਹੁੰਦੇ ਨੇ ਉਹ ਪਦਾਂ 'ਤੇ ਭਰਤੀ ਹੈ। ਬਹੁਤ ਜ਼ਿਆਦਾ ਵਧੀਆ ਭਰਤੀ ਹੈ, ਬਹੁਤ ਇੱਕ ਨੰਬਰ ਭਰਤੀ ਹੈ, ਬਿਲਕੁਲ ਤੁਸੀਂ ਕਹਿ ਸਕਦੇ ਹੋ ਇੱਕ ਰਾਜਿਆਂ ਵਾਲੀ ਭਰਤੀ ਹੈ। ਸੋ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਤੁਸੀਂ ਕਿਸੇ ਹੋਰ ਜੋਬ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਉਹ ਵੀ ਕਮੈਂਟ ਵਿੱਚ ਦੱਸਿਓ, ਤੁਹਾਨੂੰ ਜਾਣਕਾਰੀ ਜ਼ਰੂਰ ਪ੍ਰੋਵਾਈਡ ਕਰਾਵਾਂਗੇ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਵਿੱਚ, ਧੰਨਵਾਦ।